ਗਰਮ ਕਿ ਨਹੀਂ?
ਨਹੀਂ, ਹਜੇ ਤੇ ਨਹੀਂ ਹੋਇਆ। ਹਾਏ ਵੇ ਹਾਏ ਹਾਏ।
ਹੁਣ ਕਿਵੇਂ ਆ?
ਕੋਸਾ ਕੋਸਾ ਜਿਹਾ ਤੇ ਹੋਇਆ ਹੁਣ।
ਕਰੀਏ ਸਟਾਰਟ? ਚਲੋ ਫਿਰ।
ਓਏ ਤੂੰ ਵੀ ਫੜ ਲੈ ਕੇ ਤੂੰ ਸਾਲਿਆ ਬੈਠਕਾ ਮਾਰਨੀ ਆਇਆ ਏ।
ਮੇਰਾ ਹਜੇ ਸਰੀਰ ਨਹੀਂ ਗਰਮ ਹੋਇਆ।
ਹੁਣ ਮੈਨੂੰ ਮੌਕਾ ਦੇ ਮਾੜਾ ਜਿਹਾ।
ਓਏ ਇਹਨੂੰ ਘਲਾ, ਸਾਲੇ ਦਾ ਸਰੀਰ ਨਹੀਂ ਗਰਮ ਹੋਇਆ ਇਹਦਾ।
ਓਏ ਤੂੰ ਹੋਇਆ।
ਉਹ ਲਾਡੀ, ਕਰ ਲਾ ਕੁਝ, ਚਪਲਾਂ ਤੇ ਦੋ ਰਹਿ ਗਈਆਂ। ਲੈ ਬਣ ਗਈ ਉਹ ਗੱਲ। ਇਹ ਹਰ ਵਾਰੀ ਇਹਨਾਂ ਨੂੰ ਬਚਾ ਜਾਂਦਾ ਸੀ, ਅੱਜ ਇਹਨੇ ਹੀ ਮਰਵਾਉਣਾ ਹੀ। ਆਇਆ ਪੁੱਤ।
ਓ ਚੱਲ ਕੱਢ ਫਿਰ। ਉਹ ਚੱਲਿਆ ਵਾ।
ਕਰ ਲੈ ਸਰੀਰ ਗਰਮ ਉਹਦਾ, ਚੰਗਾ ਭਲਾ ਬੈਠ ਕੇ ਮਾਰਨ ਡਿਆ, ਮਾਰਨ ਦੇ ਉਹਨੂੰ।
ਯਾਰ ਅੱਧਾ ਕਿਤੇ ਮੈਂ ਕੀਤਾ ਸੀ, ਮੈਨੂੰ ਕੀ ਤਾਂ ਹਲੋ ਠੰਡਾ ਹੋ।
ਸਵਾਹ ਕੀਤਾ ਏ, ਹੁਣ ਉਹਨਾਂ ਅਗਲਿਆਂ ਨੇ ਮੇਰਾ ਕਰਨਾ ਈ ਸਰੀਰ ਗਰਮ।
ਓਏ ਚੱਲ ਮੋਟੇ ਨੂੰ ਹੱਥ ਲਾਣੀ।
ਲਾ ਦੀ ਮੋਟੇ ਨੂੰ ਹੱਥ, ਮੋਰੋ ਤੇਰੇ ਭੜੋਚੇ ਤੇਰੇ।
ਰੈਫਰੀ, ਹੱਥ ਕਿਹਨੂੰ ਲਾਉਣਾ?
ਉਹ ਕੰਧ ਨੂੰ ਲਾਉਣਾ ਵਾ।
ਓਏ ਉਹ ਤੇ ਲਾਗੇ ਹੀ ਆ।
ਲਾਗੇ ਕਾਦੀ ਆ, ਐਡੀ ਦੂਰ ਕੰਧ ਆ।
ਹਾਂ, ਪਹਿਲਾਂ ਹੀ ਡਰ ਗਿਆ।
ਉਹ ਡਰਿਆ ਨਹੀਂ ਮੈਂ, ਉਦਾਂ ਗੱਲ ਕੀਤੀ ਆ।
ਉਹ ਚੱਲ ਚੱਲ ਫੇਰ ਬਣ ਬਾਂਦਰ।
ਪਾਣੀ ਪੂਣੀ ਨਹੀਂ ਰੱਖਿਆ?
ਪਾਣੀ ਨੂੰ ਨਾ ਤੈਨੂੰ ਗੋਲੀ ਵਾਲਾ ਬੱਤਾ ਪਿਆਉਣਾ ਵਾ।
ਅੱਗੇ ਤਾਂ ਤੈਨੂੰ ਕਬੱਡੀ ਦੇ ਵਿੱਚ ਚਪੇੜਾਂ ਵੱਜਦੀਆਂ ਸੀ ਨਾ, ਐਰਕਾਂ ਚੱਪਲਾਂ ਵੱਜਣੀਆਂ ਤੇ ਵੱਜਣੀਆਂ ਪਤਾ ਕਿੱਦਾਂ? ਜਿੱਦਾਂ ਪੈਟਰੋਲ ਪੰਪ ਤੇ ਨੰਬਰ ਆਉਂਦੇ ਆ।
ਤੂੰ ਆ ਜਾ, ਵੇਖ ਲੈਨੇ ਤੈਨੂੰ।
ਚੱਲ ਚੱਲ ਬਾਂਦਰ ਬਣ।
ਓਏ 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 ਓਏ।
ਤੇਰਾ ਸਾਰਾ ਸਿਆਪਾ ਈ ਓ।
ਲੈ ਮੇਰਾ ਕਾਹਦਾ? ਉਹ ਤੂੰ ਮੇਰੇ ਤੇ ਨਾ ਡਰ, ਮੈਂ ਹੈਗਾ ਤੇਰੇ ਪਿੱਛੇ।
ਪਿੱਛੇ ਹੀ ਹੁਣਾ ਤੂੰ, ਅੱਗੇ ਤੇ ਮੈਨੂੰ ਡਾਉਂਦੇ ਜੋ।
ਰੱਖੋ ਇੱਥੇ ਚੱਪਲਾਂ।
ਹੁਣ ਇੱਧਰ ਹੋਇਆ।
ਹਾਂਜੀ, ਰੈਡੀ ਜੋ?
ਰੈਡੀ।
ਦੋ ਕੁ ਮਿੰਟ ਰੁਕ ਨਾ ਜਾਈਏ।
ਚਾਚਾ, ਡਰੀਦਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਕਰਾ ਸ਼ੁਰੂ।
ਚਲੋ ਕਰ ਦੋ ਫਿਰ।
ਚਲੋ ਫਿਰ।
ਇਹਨੂੰ ਉੱਧਰ ਖੜ, ਇਹਨੂੰ ਉੱਧਰ ਖੜ।
ਓਏ ਓਏ ਓਏ, ਇਹ ਕੰਮ ਨਹੀਂ ਕਰਨਾ, ਚੱਪਲ ਉੱਥੇ ਕਰ, ਪੈਰ ਨਾਲ ਨਹੀਂ ਲਾਗੇ ਕਰਨੀ।
ਓਏ, ਹੁਣ ਗੱਲ ਹੀ ਬੈਠ ਮਾਰੀ ਹੈ ਨਾ। ਓਏ, ਹੁਣ ਤੂੰ ਸਰੀਰ ਨਾ ਗਰਮ ਕਰ, ਇਧਰ ਆ, ਗੱਲ ਸੁਣ ਮੇਰੀ। ਓਏ, ਕਦੀ ਛਿੱਤਰ ਨਾਲ ਸਹਿਆ ਮਰਦਾ ਵੇਖਿਆ ਈ?
ਨਾ, ਮੈਂ ਤਾਂ ਨਹੀਂ ਦੇਖਿਆ।
ਅੱਜ ਵੇਖ ਲਈ ਫਿਰ, ਅੱਜ ਮਰਨਾ ਹੀ।
ਰੈਫਰੀ ਸਾਹਿਬ।
ਉਹ ਚੱਲ ਚੱਲ, ਮੁੱਕ ਚੱਲਿਆ ਕੰਮ ਹੁਣ, ਬਾਅਦ ਚ ਕਰ ਲਈ।
ਬਾਅਦ ਚ ਨਹੀਂ, ਮੈਂ ਭਾਜੀ ਵਿੱਚੇ ਕੱਢ ਦੇਣਾ ਜੇ ਮੁੜ ਕੇ। ਆਏ ਆਏ ਰੈਫਰੀ ਸਾਹਿਬ, ਕੋਈ ਮਾਫੀ ਮੂਫੀ ਵਾਲਾ ਚੱਕਰ ਨਹੀਂ ਹੈਗਾ?
ਉਹ ਮਾਫੀ ਮੂਫੀ ਨਹੀਂ ਹੈਗੀ, ਪੰਚਾਇਤ 'ਚ ਗੱਲ ਹੋਈ ਆ।
ਤਾਂ ਵੀ ਕਬੱਡੀ 'ਚ ਤਾਂ ਤੈਨੂੰ ਬੜੀ ਚਪੇੜ ਫਿਰੀ ਆ, ਪਰ ਜਿਹੜੀ ਆ ਚੱਪਲ ਫਿਰਨੀ ਨਾ, ਉਹਦਾ ਆਨੰਦ ਹੀ ਵੱਖਰਾ। ਭੂਰਿਆ ਹੋਇਆ ਤਗੜਾ ਹੁਣ।
ਓਏ ਹੋਰ ਮੈਂ ਕਿੰਨਾ ਕੁ ਤਗੜਾ ਜਾਂ, ਅੱਗੇ ਪਿੰਡ 'ਚ ਮੈਨੂੰ ਠੇਲਾ ਠੇਲਾਂ ਦੇ ਆ।
ਚਲੋ ਭੱਜ ਛੇਤੀ, ਮੈਂ ਵੀ ਤੈਨੂੰ ਚੱਪਲ ਫੇਰ ਕੇ ਜਿੰਮ ਜਾਣਾ ਵਾ।
ਰੈਫਰੀ ਸਾਹਿਬ, ਇਹ ਤੇ ਗੱਲਾਂ ਹੀ ਕਰ ਕਰਕੇ ਮੈਨੂੰ ਡਰਾਈ ਜਾਣ ਡੇ ਆ।
ਓਏ ਨੇ ਏਦਾਂ ਨਹੀਂ ਭੱਜਣਾ, ਇੱਥੇ ਫਿਰ ਉਹਨੂੰ ਚਬਲ।
ਓਏ ਮੇਰੇ ਕੋਲ ਰੱਸੀ ਆ, ਜਿੰਨਾ ਤੱਕ ਮੇਰੇ ਹੱਥ 'ਚ ਰੱਸੀ ਤੁਸੀਂ ਨਹੀਂ ਮੈਨੂੰ ਹੱਥ ਲਾ ਸਕਦੇ।
ਚਲੋ ਓਏ।
ਇਹਦੇ ਸਾਲਾ ਸੁਪਨੇ 'ਚ ਵੀ ਨਹੀਂ ਟਿਕਣ ਦੇਣ ਡਿਆ। ਇਹਦਾ ਪੱਕਾ ਇਲਾਜ ਕਰਨਾ ਪੈਣਾ ਕੋਈ। ਚੱਲ ਕਰਦਾ ਕੋਈ ਹੀਲਾ ਇਹਦਾ। ਸਤਿ ਸ੍ਰੀ ਅਕਾਲ ਭਲਵਾਨ ਜੀ।
ਸਤਿ ਸ੍ਰੀ ਅਕਾਲ। ਤੈਨੂੰ ਕਿਹਨੇ ਹੈਗਾ ਨਹੀਂ ਸਿਖਾਈ ਖਾੜੇ 'ਚ ਕਿੱਦਾਂ ਆਈਦਾ? ਚੱਲ ਜੁੱਤੀ ਬਾਹਰ ਲਾ ਗਿਆ।
ਭਲਵਾਨ ਜੀ, ਕੰਮ ਹੀ ਹੈਗਾ ਤੁਹਾਡਾ।
ਹਾਂਜੀ, ਦੱਸੋ।
ਬੰਦਾ ਕਟਾਉਣਾ ਇੱਕ।
ਕੁੱਟ ਦਾਂਗੇ।
ਤੇ ਕੀ ਰੇਟ ਚੱਲਣ ਡਿਆ?
ਰੇਟ ਸਬਜ਼ੀ ਵਾਲੀ ਦੁਕਾਨ ਤੇ ਆ।
ਫਿਰ ਵੀ ਕਿੰਨੇ ਪੈਸੇ ਲੈਂਦੇ ਜੋ?
ਬੰਦਾ ਕਿੰਨਾ ਕੁੱਟਣਾ ਵਾ?
ਯਾਰ ਤਾਂ ਵੀ ਸਿਰ ਨੂੰ ਕੀ ਪਾੜਨਾ, ਗੱਲ ਤਾਂ ਕਟਾ ਲੈਣੀ, ਗੱਲ ਤਾਂ ਕੁੱਟਣਾ ਜੋ।
ਦਸ ਹਜ਼ਾਰ ਰੁਪਏ ਲਵਾਂਗੇ।
ਦਸ ਹਜ਼ਾਰ ਜੇ ਤੂੰ ਨਹੀਂ ਤਾਂ ਕੁੱਟਣਾ ਹੋਵੇ ਤੇ।
ਉਹ ਸਾਰਾ ਦਸ ਹਜ਼ਾਰ ਆ।
ਤੇ ਚਲੋ ਠੀਕ ਹੈ ਭਲਵਾਨ ਜੀ, ਉਹ ਨਾ ਸ਼ਾਮਾਂ ਨੂੰ ਜਾਂਦਾ ਵਾ ਸੈਰ ਕਰਨ।
ਹਾਂਜੀ।
ਤੇ ਜਦੋਂ ਘਰੋਂ ਨਿਕਲਿਆ ਨਾ, ਮੈਂ ਤੁਹਾਨੂੰ ਫੋਨ ਕਰ ਦੂੰਗਾ ਤੇ ਤੁਸੀਂ ਮੁੰਡੇ ਲੈ ਕੇ ਤੇ ਆ ਜਾਇਓ।
ਹਾਂਜੀ, ਠੀਕ ਹੈ, ਪਹੁੰਚ ਜਾਂਗੇ ਅਸੀਂ, ਕੋਈ ਗੱਲ ਨਹੀਂ, ਮੁੰਡੇ ਲੈ ਕੇ ਦੱਸ ਦਿਓ।
ਚਲੋ ਠੀਕ ਹੈ ਭਲਵਾਨ ਜੀ, ਫਿਰ ਸਤਿ ਸ੍ਰੀ ਅਕਾਲ ਜੀ।
ਹਾਂ, ਫੋਨ ਕਰ ਦਿਓ। ਸਤਿ ਸ਼੍ਰੀ ਅਕਾਲ।
ਭਲਵਾਨ ਜੀ ਆਉਣ ਡਿਆ ਜੋ।
ਕਰ ਲੋ ਕਾਬੂ ਮੁੜਿਓ।
ਨਹੀਂ ਨਹੀਂ, ਲਾਗੇ ਆ ਲੈਣ ਦੋ ਉਹਨੂੰ। ਕੱਪੜਾ ਲੈਂਦਾ ਜੋ?
ਸਾਰੇ ਜੁਗਾੜ ਕੀਤੇ ਆ।
ਵਾ ਠੀਕ ਹੈ, ਲਾਗੇ ਆ ਲੈਣ ਦੋ ਫਿਰ।
ਚੱਕ ਲੋ। ਉਹ ਮੈਨੂੰ ਤਾਂ ਲੈ ਜਾਓ ਕੰਜਰ ਦਿਓ, ਉਹ ਮੈਨੂੰ ਤਾਂ ਲੈ ਜਾਓ।
ਆ ਜਾ ਭਲਵਾਨ, ਨਿਕਲਿਆ ਗਾ।
ਉਸਤਾਦ ਜੀ, ਕਰ ਦਈਏ ਫਿਰ ਰੌਲਾ ਇਹਨੂੰ?
ਕਰ ਦੋ ਕਰ ਦੋ ਹੌਲਾ।
ਨਹੀਂ ਨਹੀਂ ਭਲਵਾਨ ਜੀ, ਅਜੇ ਨਹੀਂ ਹੌਲਾ ਕਰਨਾ। ਆਜੋ ਬਹਿ ਜਾਓ ਦੋ ਮਿੰਟ, ਬਹੁਤ
ਹੌਲਾ ਕਰਾ ਲਾ, ਮੁੜ ਕੇ ਅਸੀਂ ਹੋਰ ਬੰਨੇ ਵੀ ਲੱਗਣਾ ਦੇ ਦੇ।
ਨਹੀਂ ਨਹੀਂ ਭਲਵਾਨ ਜੀ, ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਬੰਦਾ ਲਿਆ ਕੇ ਬੰਨਤਾ ਵਾ ਨਾ, ਹੌਲਾ ਮੈਂ ਆਪੇ ਕਰ ਲੂੰਗਾ, ਪੂਰੀ ਤਸੱਲੀ ਕਰਾਉਂਗਾ ਇਹਦੀ। ਤੁਸੀਂ ਸੇਵਾ ਦੱਸੋ, ਪੈਗ ਪੁੱਗ ਲਾ ਲੈਂਦੇ?
ਭਲਵਾਨਾਂ ਨੂੰ ਸ਼ਰਾਬ ਪੁੱਛਦਾ ਵਾ ਇਹ ਨਾ ਅਸੀਂ ਉਹਦੀ ਸੇਵਾ ਕਰਨਾ, ਤੈਨੂੰ ਮੰਜਰੇ ਪਾ ਦਈਏ।
ਨਹੀਂ ਨਹੀਂ ਭਲਵਾਨ ਜੀ, ਮੈਂ ਤਾਂ ਉਦਾਂ ਪੁੱਛ ਬੈਠਾ।
ਹੋਰ ਕੋਈ ਖੁਰਾਕ ਹੈਗੀ ਭਲਵਾਨਾਂ ਵਾਲੀ ਉਹ ਦੇਖਦਾ।
ਆਂਡੇ ਖਾ ਲੈਂਦੇ ਜੇ?
ਆਂਡੇ ਖਾਣਗੇ।
ਲਓ ਆਂਡੇ ਹੈਗੇ, ਮੈਂ ਆਂਡੇ ਲਿਆਉਣਾ। ਲਓ ਭਲਵਾਨ ਜੀ, ਖਾਓ ਆਂਡੇ ਤੁਸੀਂ, ਇਹਦੀ ਨਾ ਪਰਵਾਹ ਕਰੋ, ਇਹਨੂੰ ਮੈਂ ਆਪੇ ਹੌਲਾ ਕਰ ਦੂੰਗਾ। ਫੜੋ ਤੁਸੀਂ।
ਪੰਗੇ ਲੈਂਦਾ ਮੇਰੇ ਨਾਲ। ਉਹ ਤਾਂ ਤੈਨੂੰ ਤੇ ਮੈਂ ਦੱਸੂ ਹੁਣ। ਇਹ ਤੇ ਮੈਂ ਘਬਰਾਉਂ ਕਬੱਡੀ ਵੇਖੀ। ਮੈਨੂੰ ਚਪੇੜ ਫੇਰੀ ਹੈ, ਉਹਨੂੰ ਲੱਗੂਗਾ। ਮੈਂ ਦੱਸ ਦੂੰ ਕਬੱਡੀ ਦਾ ਪਲੇਅਰ। ਹਾਂ, ਕਬੱਡੀ ਤੇਰੀ ਮੈਂ ਕਬੱਡੀ ਖਿਡਾਊਂ ਤੇਰੀ।
ਦਿਨ ਚੜ੍ਹ ਲੈਂਦੇ
ਓਏ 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 ਓਏ।
ਕਬੱਡੀ ਖਿਡਾਉ। ਆਏ ਓਏ, ਸਰੀਰ ਹੀ ਬੜਾ ਪੀੜ ਕਰਨ ਡਿਆ ਓਏ। ਉਹ ਮੈਨੂੰ ਕਿੰਨੇ ਬੰਨਤਾ? ਲਾਡੀ ਕਿੱਥੇ ਆ?
ਲਾਡੀ ਤੇ ਭਲਵਾਨ ਵਾਕਬ ਨਿਕਲੇ, ਲੈ ਗਈ ਉਹਨੂੰ ਤੇ ਤੇਰੀ ਵੀ ਤੌਣੀ ਲਾ ਕੇ ਗਈ।
ਤੇ ਤੂੰ ਰੋਕਿਆ ਨਹੀਂ ਉਹਨਾਂ ਨੂੰ?
ਮੇਰਾ ਸਰੀਰ ਨਹੀਂ ਗਰਮ, ਨਹੀਂ ਤੇ ਮੈਂ ਜਾਣ ਨਹੀਂ ਦੇਣੇ।
ਚਲਿਏ ਉਸਤਾਦ ਜੀ।
ਉਹ ਪਹਿਲਾਂ ਮੈਨੂੰ ਉਹਦੀ ਸ਼ਕਲ ਤਾਂ ਵਿਖਾਓ, ਫੜ ਕੇ ਦਿੰਦਾ ਵਾ। ਓ ਹੋ ਹੋ, ਇਹ ਤਾਂ ਲਾਡੀ ਭਾ ਆਓ, ਖੋਲ ਇਹਨੂੰ।
ਇਹ ਵੀ ਤੁਹਾਡਾ ਉਸਤਾਦ, ਇਹਦੀ ਗੋਡੀਆਂ ਸੁਣਾਓ। ਅਸੀਂ ਇਕੱਠੇ ਕਬੱਡੀ ਖੇਡਦੇ ਰਹੇ। ਹੁਣ ਲਾਡੀ ਭਾਅ ਕੀ ਕਰਨਾ?
ਕਰਨਾ ਕੀ ਆ, ਫੜੋ ਇਹਨੂੰ, ਕਰੀਏ ਹੌਲਾ।
No, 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 no.